ਅਫਸੋਸ ਦੀ ਗੱਲ ਹੈ ਕਿ ਇੱਕ ਤਾਂ ਫੁੱਲ ਵਰਗੇ ਬੱਚੇ ਸਾਡੇ ਸ਼ਹਿਰ 'ਚ ਜੋ ਮੈਂ ਸਮਝਦੀ ਆ ਪਹਿਲੀ ਵਾਰ ਇਹ ਜਾਂ ਭਿਆਨਕ ਹਾਦਸਾ ਹੀ ਹੋਇਆ ਸਿਰਫ ਇਹਨੂੰ ਅੱਜ ਇਹਨਾਂ ਪਰਿਵਾਰਾਂ ਦੀ ਲੜਾਈ ਨਾ ਸਮਝਿਆ ਜਾਵੇ ਇਹਨਾਂ ਦੇ ਘਰ ਦੇ ਚਿਰਾਗ ਬੁੱਝ ਚੁੱਕੇ ਨੇ ਕੀ ਕਪੜੇ ਬੱਚਿਆਂ ਲਈ ਜਸਟਿਸ ਵੀ ਨਹੀਂ ਉਹਨਾਂ ਨੂੰ ਮਿਲ ਰਿਹਾ ਬਹੁਤ ਮਾੜੀ ਗੱਲ ਹੈ ਇਹ ਜੋ ਉਹਨਾਂ ਨਾਲ ਇੱਕ ਬਹੁਤ ਵੱਡਾ ਤੱਕਾ ਹੋ ਰਿਹਾ ਹੈ افسوس دی گل ہے کہ اک تا فل ورگے بچے ਸਾਡੇ ਸ਼ਹਿਰ ਚ ਜੋ ਮੈਂ ਸਮਝਦੀਆਂ ਪਹਿਲੀ ਵਾਰ ਇਹ ਜਿਆ ਭਿਆਨਕ ਹਾਦਸਾ ਹੀ ਹੋਇਆ ਹੈ ਕਿ ਸਾਰੇ ਮੈਂ ਦੇਖ ਰਹੀ ਹਾਂ ਵਰਲਡ ਦੇ ਵਿੱਚ ਇਹ ਖਬਰ ਦੇਖੀ ਗਈ ਸਭ ਨੂੰ ਝੋੜ ਕੇ ਰੱਖਤਾ ਕਿਹਜਾ ਟਾਈਮ ਹੋਣਾ ਜਦੋਂ ਉਹ ਫੁੱਲ ਵਰਗੇ ਬੱਚੇ ਜਦੋਂ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ ਪਰ ਬੜੇ ਅਫਸੋਸ ਦੀ ਤੇ ਦੁੱਖ ਦੀ ਗੱਲ ਹੈ ਕਿ ਮਾਪੇ ਨੂੰ ਇੱਕ ਤਾਂ ਉਹਨਾਂ ਦੇ ਘਰ ਬਰਬਾਦ ਹੋ ਗਏ ਉਹਨਾਂ ਦੇ ਘਰਾਂ ਦੇ ਦੀਵੇ ਬੁੱਝ ਗਏ ਦੂਜਾ ਇੰਨੀ ਕੁ ਵੀ ਆਸ ਨਹੀਂ ਕਿ ਉਹ ਆਪਣੇ ਬੱਚਿਆਂ ਲਈ ਇਨਸਾਫ ਮੰਗ ਸਕਣ ਅੱਜ ਪੂਰਾ ਸਮਾਣਾ ਬੰਦ ਹੈ ਸਾਰੇ ਪੇਰੈਂਟਸ ਇੱਕ ਆਸ ਨਾਲ ਜੋਰੇ ਸੀ ਵੀ ਸ਼ਾਇਦ ਭੋਗ ਤੋਂ ਬਾਅਦ ਸਾਡੇ ਤੇ ਜਿਹੜੀ ਅਸੀਂ ਮੰਗ ਕਰ ਰਹੇ ਹਾਂ ਉਹ ਤੇ ਕੋਈ ਕਾਰਵਾਈ ਹੋਊਗੀ ਪਰ ਬਹੁਤ ਮਾੜੀ ਗੱਲ ਹੈ ਪ੍ਰਸ਼ਾਸਨ ਤੋਂ ਬਹੁਤ ਉਮੀਦਾਂ ਸੀ ਕਿ ਸ਼ਾਇਦ ਉਹ ਮਾਪੇ ਪਰ ਵਿਚਾਰੇ ਬਜ਼ੁਰਗ ਕੋਈ ਘਰੋਂ ਚਲਾ ਜਾਵੇ ਚਲੋ ਹੁੰਦਾ ਆਪਾਂ ਮੰਨ ਨੂੰ ਸਮਝਾਉਣੀ ਆ ਪਰ ਮਾਪੇ ਰੋਜ਼ ਮਰਦੇ ਨੇ ਰੋਜ਼ ਮਰਦੇ ਨੇ ਜਦੋਂ ਘਰੇ ਵੜਦੇ ਨੇ ਦੇਖਦੇ ਨੇ ਉਹਨਾਂ ਦੇ ਘਰ 'ਚ ਜੂਣਾ ਕੀ ਰਹਿ ਗਿਆ ਕਿ ਆਪਣੇ ਬੱਚਿਆਂ ਲਈ ਜਸਟਿਸ ਵੀ ਨਹੀਂ ਉਹਨਾਂ ਨੂੰ ਮਿਲ ਰਿਹਾ ਬਹੁਤ ਮਾੜੀ ਗੱਲ ਏ ਇਹ ਜੋ ਉਹਨਾਂ ਨਾਲ ਇੱਕ ਬਹੁਤ ਵੱਡਾ ਤੱਕਾ ਹੋ ਰਿਹਾ ਉਹਦੇ ਰੋਸ ਦੇ ਵਿੱਚ ਅੱਜ ਪੂਰਾ ਸਮਾਣਾ ਇਕੱਠਾ ਸੀ ਸਾਰੇ ਅੱਜ ਉਹਨਾਂ ਦੇ ਪੇਰੈਂਟਸ ਦੇ ਨਾਲ ਆ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਵਿੱਚ ਦਵਾਉਣੀ ਆ ਅੱਧੀ ਰਾਤ ਵੀ ਆਵਾਜ਼ ਮਾਰੋਗੇ ਗੁਰਸ਼ਰਨ ਰੰਦਾਵਾ ਜਿੱਤੇ ਕਹੋਗੇ ਤੁਹਾਡੇ ਨਾਲ ਖੜੀ ਆ ਦੇਖੋ ਅੱਜ ਜਿਹੜਾ ਇਹ ਸਮਾਣਾ ਬੰਦ ਦੀ ਕਾਲ ਦਿੱਤੀ ਹੈ ਇਹ ਬਹੁਤ ਹੀ ਮਜਬੂਰੀ ਬਸ ਹੋ ਕੇ ਮਜਬੂਰ ਹੋ ਕੇ ਦੁਖੀ ਹੋ ਕੇ ਇਹ ਮੰਦੀ ਕਾਲ ਦਿੱਤੀ ਗਈ ਹੈ ਨਨਾਈ ਦਾਤਾ ਜੀ ਅੱਜ ਤੁਹਾਡੇ ਸਾਹਮਣੇ ਜੋ ਸਾਡੇ ਨੰਨੇ-ਮੁੰਨੇ ਪਿਆਰੇ ਬੱਚੇ ਪ੍ਰਭੂ ਚੰਦਰਾਂ ਦੇ ਵਿੱਚ ਜਾ ਕੇ ਲੀਨ ਹੋ ਗਏ ਸੀ ਅੱਜ ਉਸ ਨੂੰ 24 ਦਿਨ ਹੋ ਗਏ ਸਰਕਾਰ ਦੀ ਬਹੁਤ ਵੱਡੀ ਬੇਰੁਖੀ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਬੇਰੁਖੀ ਜਿਹੜਾ ਉਹ ਐਡਾ ਵੱਡਾ ਦੁੱਖ ਹੈ ਉਸ ਤੋਂ ਵੱਡਾ ਦੁੱਖ ਇਹ ਹੋ ਗਿਆ ਕਿ ਕੋਈ ਸੁਣਵਾਈ ਨਹੀਂ ਹੈ 24 ਦਾ ਦੇ ਵਿੱਚ ਜਿਹੜੇ ਮੇਨ ਕਾਰਪੋਰੇਟ ਨੇ ਦੋਸ਼ੀ ਨੇ ਉਹ ਫਰਾਰ ਨੇ ਆਪਣੀਆਂ ਬੇਲਾ ਕੋਰਟ ਦੇ ਵਿੱਚ ਲਾ ਰਹੇ ਆ ਜਿਹੜੇ ਸਾਰਾ ਆਪਣਾ ਹੋ ਲੱਗੇ ਹੋਏ ਆ ਵੀ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਬੇਲ ਕਰਾਣੀ ਹੈ ਔਰ ਕੋਈ ਸੁਲਵਾਈ ਨਹੀਂ ਹੈ ਪਰ ਮੈਂ ਪਰੇਸ਼ਾਨ ਹਾਂ ਇਸ ਚੀਜ਼ ਤੋਂ ਕਿ ਜਿਹੜੇ ਟਿਪਰ ਹੈਗੇ ਆ ਸੈਂਕੜਿਆਂ ਦੀ ਤਦਾਦ ਦੇ ਵਿੱਚ ਇਹ ਟਿਪਰ ਸਮਾਣਾ ਦੇ ਵਿੱਚ ਕਿਵੇਂ ਆ ਗਏ ਅੱਜ ਸਾਡਾ ਸਮਾਣਾ ਛਤਰਾਣਾ ਮਿੱਟੀ ਦਾ ਹੱਬ ਬਣ ਗਿਆ ਸਾਰਾ ਮਿੱਟੀ ਦਾ ਜਿਹੜਾ ਕਾਰੋਬਾਰ ਹੈਗਾ ਉਹ ਸਮਾਣੇ ਚ ਕਿਵੇਂ ਸ਼ਿਫਟ ਹੋ ਗਿਆ ਜੀ ਕਿੱਥੋਂ ਤੋਂ ਆ ਗਏ ਇਹ ਟਿਪਰ ਅੱਜ ਇਹ ਜਿਹੜਾ ਟਿਪਰ ਹੈ ਕੁਝ ਦਿਨ ਪਹਿਲਾਂ ਇਸ ਦਾ ਚਲਾਨ ਹੋਇਆ ਜਿਹੜਾ ਡਰਾਈਵਰ ਹੈ 19 ਸਾਲ ਉਹਦੀ ਉਮਰ ਹੈਗੀ ਉਦੇ ਕੋਲ ਲਾਇਸੈਂਸ ਨਹੀਂ ਕੋਈ ਇੰਸ਼ੋਰੈਂਸ ਨਹੀਂ ਸੋ ਇਹ ਬڑے ਵੱਡੇ ਪ੍ਰਸ਼ਨ ਖੜੇ ਹੋ ਜਾਂਦੇ ਹੈਗੇ ਆ ਔਰ ਖਾਸ ਕਰਕੇ ਜਿਸ ਤਰ੍ਹਾਂ ਦਾ ਮਾਹੌਲ ਸਮਾਣੇ ਦੇ ਵਿੱਚ ਬਹੁਤ ਵੱਡਾ ਡਰ ਤੇ ਸਹਿਮ ਦਾ ਮਾਹੌਲ ਹੈ ਸਮਾਣੇ ਦੇ ਵਿੱਚ ਸਮਾਣਾ ਡਰਿਆ ਹੋਇਆ ਹੈ ਔਰ ਤੁਸੀਂ ਦੇਖਿਆ ਬੱਚਾ ਤੇ ਸੰਸਕਾਰ ਹੋਏ ਆ ਮੈਂ ਪਹਿਲੀ ਵਾਰ ਸਮਾਣਾ ਦੇ ਵਿੱਚ ਦੇਖਿਆ ਕੋਈ ਸਮਸ਼ਾਨ ਘਾਟ ਦੇ ਵਿੱਚ 40 40 50 50 ਪੁਲਿਸ ਦੇ ਮੁਲਾਜ਼ਮ ਉੱਥੇ ਇਕੱਠੇ ਹੋਏ ਆ ਭੋਗ ਪੈ ਰਹੇ ਆ ਪੁਲਿਸ ਉੱਥੇ ਇਕੱਠੀ ਹੋ ਰਹੀ ਹੈ ਕੀ ਇਹ ਜਿਹੜੀ ਪੁਲਿਸ ਹੈ ਅਸੀਂ ਦੋ ਗੱਡੀਆਂ ਪਟਿਆਲਾ ਸਮਾਣਾ ਰੋਡ ਤੇ ਨਹੀਂ ला ਸਕਦੇ ਅੱਜ ਵੀ ਉਹ ਟਿਪਰ ਚੱਲ ਰਹੇ ਆ ਅੱਜ ਵੀ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਆ ਸੋ ਬਹੁਤ ਵੱਡੇ ਪ੍ਰਸ਼ਨ ਇਹ ਜਿਹੜਾ ਸਾਰਾ ਬਹੁਤ ਵੱਡਾ ਦੁਖਾਂਤ ਜੋ ਸੁਬਾਣੇ ਚ ਵਾਪਰਿਆ ਵੱਡੇ ਪ੍ਰਸ਼ਨ ਖੜੇ ਕਰਦਾ ਹੈ ਕਿ ਕੌਣ ਲੋਕ ਨੇ ਜਿਹੜੇ ਪਾਵਰਫੁੱਲ ਲੋਕ ਨੇ ਇਹਨਾਂ ਦੇ ਪਿੱਛੇ ਜੋ ਇਹਨਾਂ ਦੋਸ਼ੀਆਂ ਨੂੰ ਬਚਾ ਰਹੇ ਆ ਔਰ ਬੜੀ ਮਾਇੂਸੀ ਵਾਲੀ ਗੱਲ ਆ ਬੜੀ ਦੁੱਖ ਵਾਲੀ ਗੱਲ ਆ ਸਾਡੇ ਜਿਹੜੇ ਮਾਪੇ ਨੇ ਸਾਡੇ ਬੱਚਿਆਂ ਦੇ ਉਹ ਦਰਦਦਰ ਦੀਆਂ ਠੋਕਰਾਂ ਖਾ ਰਹੇ ਆ ਕਦੇ ਉਹਨੂੰ ਡੀਐਸਪੀਸ ਮਾਣਾ ਬੁਲਾ ਰਿਹਾ ਕਦੇ ਉਹਨੂੰ ਐਸਡੀਐਮ ਬੁਲਾ ਰਹੀ ਹੈ ਕਦੇ ਡੀਸੀ ਸਾਹਿਬ ਬੁਲਾ ਰਿਹਾ ਅਰ ਇਸ ਤੋਂ ਵੀ ਵੱਡੀ ਦੁੱਖ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਦਾ ਕੋਈ ਵੀ ਜ਼ਿੰਮੇਵਾਰ ਬੰਦਾ ਜਾਂ ਪਟਿਆਲਾ ਐਡਮਿਨਿਸਟ੍ਰੇਸ਼ਨ ਦਾ ਕੋਈ ਵੀ ਵੱਡਾ ਅਫਸਰ ਸਾਡੇ ਜਿਹੜੇ ਪੇਰੈਂਟਸ ਨੇ ਉਹਨਾਂ ਕੋਲ ਉਹਨਾਂ ਦੀ ਸਾਰ ਲੈਂਡ ਨਹੀਂ ਆਇਆ ਉਹਨਾਂ ਦਾ ਦੁੱਖ ਸੁਣਨ ਵਾਸਤੇ ਨਹੀਂ ਆਇਆ ਔਰ ਇਹ ਬਹੁਤ ਵੱਡਾ ਦੁੱਖ ਹੈ ਕਿ ਅੱਜ ਉਹਨਾਂ ਨੂੰ ਦਰਦ-ਦਰਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਤੇ ਲੱਗਦਾ ਨਹੀਂ ਇਹ ਵੀ ਸਾਡੇ ਬੱਚਾ ਨੂੰ ਇਨਸਾਫ ਮਿਲੂਗਾ ਇਹ ਮਜਬੂਰੀ ਬਸ ਹੋ ਕੇ ਅੱਜ ਹੈ ਸਮਾਣਾ ਬੰਦ ਤੇ ਧਰਨਾ ਸਾਰਾ ਤੁਸੀਂ ਦੇਖ ਰਹੇ ਹੋ ਸਾਰਾ ਸੁਬਾਣਾ ਬੰਦ ਹੈ ਸਾਰੇ ਸੁਬਾਣੇ ਦੇ ਵਿੱਚ ਹੀ ਬਹੁਤ ਹੀ ਦੁਖਾਂਤ ਜੋ ਵਾਪਰਿਆ ਬੜਾ ਦੁਖ ਦੀ ਇਹ ਹਾਲਾਤ ਨੇ ਗੱਲਾ-ਗੱਲਾ ਸੁਬਾਣਾ ਵਾਸੀ ਰੋਇਆ ਇਸ ਦੁਖਾਂਤ ਤੇ ਸਵਾਦ ਤੁਸੀਂ ਦੇਖ ਰਹੇ ਹੋ ਸਾਰਾ ਸੁਬਾਣੇ ਨੇ ਇਕੱਠੇ ਹੋ ਕੇ ਬੰਦ ਦਾ ਐਲਾਨ ਕੀਤਾ ਤੇ ਮੈਂ ਸਮਝਦਾ ਸਰਕਾਰ ਦੇ ਕੰਨਾਂ ਤੇ ਕੋਈ ਨਾ ਕੋਈ ਜੂਰ ਜ਼ਰੂਰ ਸਰਕੂਗੀ ਔਰ ਮੈਂ ਮੰਗ ਕਰਦਾ ਇਹ ਸਾਡੇ